ਅਗਰ ਮੈਨੂੰ ਕੋਈ ਆਰਮੀ ਦਾ ਟਰੱਕ ਦਿਖਦਾ ਨਾ ਭਾਜੀ, ਤੇ ਮੈਂ ਸ਼ੀਸ਼ਾ ਡਾਊਨ ਕਰਕੇ ਉਹਨੂੰ ਸਲੂਟ ਕਰਦਾ ਹਾਂ।
ਬਹੁਤ ਵਧੀਆ ਗੱਲ ਹੈ।
ਔਰ ਮਹਾਰਾਜ ਦੀ ਕਿਰਪਾ ਨਾਲ, ਚਲੋ ਸੁੱਖ ਨਾਲ ਮੈਂ ਅ, ਮੈਂ ਡੇਲੀ ਮਸਟੈਂਗ ਗੱਡੀ ਚਲਾਉਣਾ।
ਹੂੰ ਹੂੰ
ਉਹ ਪੀਲੇ ਰੰਗ ਦੀ ਹੈ। ਤੇ ਉਹ ਵੈਸੇ ਹੀ ਉਹਦੇ ਵਿੱਚ ਨਾ ਉਹ ਬੜੀ ਜਲਦੀ ਨਿਗਾਹ 'ਚ ਆਉਂਦੀ ਹੈ।
ਹੂੰ
ਇਹ ਮੈਂ ਇਹ ਸੋਚਦਾ ਵਾਂ ਕਿ ਜਿਹੜਾ ਆਰਮੀ ਪਰਸਨਲ, ਜਿਹੜਾ ਉਹ ਟਰੱਕ ਦੇ ਵਿੱਚ ਜਿਹੜੇ ਬੰਦੇ ਬੈਠੇ ਜਾ ਰਹੇ, ਉਹ ਗੱਡੀ ਦੇਖਦੇ ਆ, ਦਿਖਦੀ ਹੈ, ਨੈਚੁਰਲ ਜਿਹੀ ਗੱਲ ਹੈ। ਤੇ ਜਦੋਂ ਉਹਦੇ ਵਿੱਚੋਂ ਹੱਥ ਨਿਕਲ ਕੇ ਉਹਨੂੰ ਸਲੂਟ ਪੈਂਦਾ ਨਾ ਭਾਜੀ,
ਵਾਹ, ਬਿਊਟੀਫੁਲ ਭਾਜੀ।
ਤੇ ਉਹਦਾ ਭਾਜੀ ਕਿ- ਉਹਦਾ ਜਜ਼ਬਾ ਕਿੰਨਾ ਵਾਧਾ ਹੋਏਗਾ, ਨਹੀਂ?
ਬਹੁਤ ਹੌਸਲਾ ਵੱਧਦਾ ਹੋਊਗਾ ਉਹਦਾ।
ਅਸੀਂ ਹੋਰ ਕਰ ਕੀ ਸਕਦੇ ਹਾਂ? ਅਗਲਾ ਅਗਲਾ ਸਾਡੇ ਲਈ ਆਪਣੇ ਸੀਨੇ ਤੇ ਗੋਲੀ ਖਾਣ ਨੂੰ ਤਿਆਰ ਆ, ਖਾਂਦੇ ਵੀ ਆ, ਆਪਣੇ ਪਰਿਵਾਰ ਵਿਛੜ ਜਾਂਦੇ ਪਰ ਔਰ ਗੋਲੀ ਅਗਰ ਚਲੋ ਮੈਂ ਕਹਿੰਦਾ ਕਦੀ ਲੜਾਈ ਲੜ- ਲੜੀ ਹੈ, ਜੋ ਵੀ ਹੋਇਆ ਨਾ, ਗੋਲੀ ਤਾਂ ਖਾਂਦੇ ਹੀ ਆ, ਲੇਕਿਨ ਉਸ ਉਹਦੀ ਉਸ ਪ੍ਰੈਪਰੇਸ਼ਨ ਦੇ ਵਿੱਚ ਕਿੰਨਾ ਹੀ ਚਿਰ ਉਹ ਆਪਣੇ ਪਰਿਵਾਰ ਤੋਂ ਦੂਰ ਰਹਿੰਦੇ ਆ।
ਬਹੁਤ ਸੋਹਣੀ ਗੱਲ। ਸਾਰੀ ਜ਼ਿੰਦਗੀ ਭਾਜੀ।
ਕਦੋਂ ਉਹਨਾਂ ਦੇ ਨਿੱਕੇ ਨਿਆਣੇ ਵੱਡੇ ਹੋ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ ਪੂਰੀ ਜ਼ਿੰਦਗੀ ਬਾਹਰ।
ਤੇ ਅਸੀਂ ਉਹਨਾਂ ਵਾਸਤੇ ਇੰਨਾ ਤੇ ਕਰ ਸਕਦੇ ਹਾਂ ਕਿ ਉਹਨਾਂ ਨੂੰ ਸਲੂਟ ਕਰ ਦਈਏ।